ਪਤਾ ਨੀ ਕੁੱਤੇ ਦਾ।
ਕੁੱਤੇ ਦਾ ਤਾਂ ਨਹੀਂ, ਪਾਣੀ ਤਾਂ ਹੁਣ ਰੱਖਿਆ ਲੱਗਦਾ। ਬਲੌਗ ਸ਼ੁਰੂ ਕਰੀਏ ਵੀ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਪੇਂਟ ਕਰਤਾ ਭਾਈ, ਲੈ ਰੰਗ ਬਰੰਗਾ ਕਰਤਾ ਆਲਾ ਦਾਲਾ। ਹਾਂ ਭਾਈ, ਕਹਿੰਦੀ ਪਹਿਲਾਂ ਮੈਨੂੰ ਇਹ ਦਿਖਾਓ, ਜਦੇ ਆ ਗਈ ਉੱਠ ਕੇ। ਦੂਈ ਕਿੱਥੇ ਆ? ਦੂਈ ਆ ਖੜੀ ਆ। ਹਾਂ ਬਈ, ਗੋਲਡਨ ਕਰਤਾ ਰੰਗ ਹੈ। ਠੀਕ ਹੈ, ਓਕੇ। ਤੇ ਕਬੂਤਰ ਚੈੱਕ ਕਰ ਲਈ। ਇੱਧਰਲਾ ਬੱਚਾ ਕਿਵੇਂ ਆ? ਮਰ ਗਿਆ ਉਹ ਵੀ?
ਲੈ ਕੇ ਜਾਣਾ ਤਾਂ ਉੱਥੇ
ਕਿੱਥੇ ਮਰਿਆ ਹੈ? ਉਹ ਮਰਿਆ ਪਿਆ ਵਾ। ਬਹੁਤ ਨੁਕਸਾਨ ਹੋ ਗਿਆ ਅੱਜ ਤਾਂ। ਹੈ ਉਹ ਮਰਿਆ ਪਿਆ ਬਾਈ। ਉਹ ਕੀੜੀਆਂ ਕਿਵੇਂ ਫਿਰਦੀਆਂ ਉਹਦੇ ਪਰ
ਸਾਰੀ ਨਹੀਂ ਚੀੜੀਆਂ ਤਾਂ ਉੱਪਰ ਉਹ ਤਾਂ।
ਯਾਰ। ਉਹਦੇ ਆਂਡੇ ਵੀ ਭੰਨਣੇ ਤੇ ਆਪਾਂ ਨੇ। ਉਹ ਦੂਏ ਨਾਲ ਮਿਲਿਆ ਫਿਰਦਾ, ਉਹ ਮੌਜੀ ਜੀ ਨਾਲ, ਇਹਦੇ ਨਾਲ।
ਇਹ
ਦਾਣਾ ਪਾਣੀ ਭਾਈ ਓਕੇ ਆ ਇਹਨਾਂ ਨੂੰ। ਆਹ ਬੱਚਾ ਹੋ ਗਿਆ ਸੈੱਟ ਆ ਨਾ, ਜਿਹਨੇ ਬਚਣਾ ਹੁੰਦਾ।
ਹਾਂ, ਇਹ ਕਹਿੰਦੇ ਫੁੱਲ ਬਿਮਾਰ ਹੋ ਜਾਂਦਾ ਨਾਲੇ।
ਹੂੰ ਯਾਰ, ਕਬੂਤਰਾਂ ਵੱਲ ਧਿਆਨ ਹੀ ਨਹੀਂ ਦੇ ਹੁੰਦਾ, ਹੋਰ ਇਹ ਫੁੱਦੂ ਕੰਮ ਨਹੀਂ ਮੁੱਕਦੇ ਸਾਲੇ। ਤੇ ਇੱਧਰਲੇ ਕਬੂਤਰਾਂ ਵੱਲ ਵੀ ਮਾਰ ਲਈਏ ਭਾਈ ਗੇੜਾ। ਕਿਵੇਂ ਇੱਧਰ ਕਾਸ਼ੀ ਦਾੜੀ ਕੱਟ ਹੋ ਰਹੀ ਹੈ ਉੱਧਰ।
ਉਹ ਚੱਕਿਆ
ਹਾਂ ਬਾਈ, ਆ ਕਬੂਤਰੀ ਹੁਣ ਤਾਂ ਸੈੱਟ ਲੱਗਦੀ ਆ ਓਏ, ਉਨੀ ਗੈਮ ਨਹੀਂ, ਪਰ ਇੱਕ ਨੇ ਆਹ ਅੰਡੇ ਧਰ ਲਏ, ਇਹਨਾਂ ਦੇ ਅੰਡੇ ਖਰਾਬ ਹੋ ਗਏ ਹਨਾ।
ਐ ਮੈਂ ਪੂਰੀ
ਆਹ ਦੇ, ਇਹਦੇ ਅੰਡੇ ਖਰਾਬ ਹੋ ਗਏ, ਉਹ ਵੀ ਅੰਡੇ ਧਰ ਰਿਹਾ ਹੈ। ਤੇ ਇੱਧਰ ਬੱਚੇ ਦੇ ਕਾ ਵੀ ਕਾਇਮ ਹੈ। ਇੱਕ ਬੱਚਾ ਅੱਜ ਉਹ ਵੀ ਮਰ ਗਿਆ ਨਾ, ਪੂਰੀਆਂ ਕਾਂਤਾਂ ਵਾਲਾ।
ਹਾਂ, ਇਹ ਪੂਰਾ ਮਰ ਗਿਆ।
ਤਿੰਨ ਮਰ ਗਏ ਓਏ। ਹਾਂ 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 ਚਲੋ ਇੱਧਰ ਤਾਂ ਸੈੱਟ ਹੈ ਇਹਨਾਂ ਦਾਣੇ।
ਪਾਏ ਹੋਏ ਨੇ।
ਹਾਂ, ਥੋੜੇ ਜਿਹੇ ਰਹਿ ਗਏ। ਪਾਣੀ ਪਾਣੀ ਪਾਇਆ ਹੋਇਆ।
ਪਾਣੀ ਪਾ।
ਓਕੇ ਰਿਪੋਰਟ। ਮੋਟਰ ਤੇ ਫਿਰ ਮਾਰ ਕੇ ਆਉਣੇ ਆ ਗੇੜਾ ਆਪਾਂ। ਹੁਣ ਜੱਸਾ ਜਾਊਗਾ ਉੱਪਰ ਬਾਈ ਕੋਠੇ ਤੇ, ਦਾਣਾ ਪਾਣੀ ਪਾ ਕੇ ਆਊਗਾ। ਆਕਾਸ਼ਦੀਪ ਨੂੰ ਐਨ ਮੁੰਡਾ ਖੁੰਡਾ ਬਣਾ ਰਹੇ ਆ ਇਹਦੇ। ਜਿਹੜਾ ਹੈ ਬੱਬੀ ਨੇ ਤਿੰਨ ਛੇ ਸੱਤ ਤਿੰਨ ਦਸ ਦਸ ਕਬੂਤਰ ਉੜ ਰਹੇ ਆ,
ਯਾਰ,
ਦੇਖੀਆਂ ਸਾਲੇ, ਹੱਥ ਲਾ ਕੇ ਤਾਂ ਦੇਖ ਲਾ।
ਅਰੇ ਤੂੰ
ਕਿੱਥੇ?
ਨਵੇਂ ਨਵੇਂ ਜਿਹੇ ਹੀ ਨੇ।
ਦੇਖ ਲੈ। ਕੀ ਸਾਲਿਆ, ਮੁੱਛਾਂ ਦਾ ਤੇਰਾ ਹਲੇ ਗਿਆ ਵੀ
ਉਹ ਜ਼ੋਰ ਲੱਗੇ। ਉਹ ਆ ਲੈ,
ਚੱਕ ਦੇ ਮੁੱਛਾਂ ਚੱਕ।
ਨਾ। ਆ ਦੇ, ਦਿਖਦੀ ਨਹੀਂ?
ਇੱਕ ਚੱਕਦੀ, ਇੱਕ ਰਹਿ ਗਈ।
ਉਹ ਨਹੀਂ ਹਾਲਿਆ, ਠੀਕ ਆ।
ਲੈ ਆ ਆ ਦੇਖੀ, ਚੱਕੀ ਹੋਈ ਆ। ਉਹੀ ਸਾਲਾ ਮਰੀ ਜਾਂਦਾ। ਬਹੁਤ ਤੇਰੇ ਕੁੰਡੀਆਂ ਪੈਂਦੀਆਂ ਦੀਆਂ, ਐਡੀ ਉਹ ਆ ਇਹ।
ਮੂੰਹ ਸਾਲੇ ਦਾ ਕਹੇ ਜਿਹਾ ਪੁਰਾਣੀ ਵੇ।
ਚਾਰ ਤਾਂ ਸਾਲਿਆ ਜਿਹੜੇ ਚਾਰ ਕਬਾਲ ਨੇ ਤਾਂ ਹੁਣ ਮੂਹਰੇ ਸਿੱਧੇ ਕਰਨੇ ਹੀ ਨੇ।
ਕਾਸ਼ਦੀਪ ਕੇਲੇ ਦਾ ਜੂਸ।
ਲੈ ਕੇ ਦਾਣੇ ਆਪਾਂ ਆ ਗਏ ਕੋਠੇ ਤੇ, ਆ ਦੀ ਕਬੂਤਰਾਂ ਨੂੰ। ਨਾਲੇ ਆਪਣੀ ਕਣਕ ਦਿਖਾਉਣਾ ਤੁਹਾਨੂੰ, ਕਣਕ ਬੀਜੀ ਹੋਈ ਹੈ। ਕਰੋ ਚੈੱਕ, ਕਰੋ ਦਰਸ਼ਨ ਕਣਕ ਦੇ। ਇਹ ਵੀ ਮੈਟ ਝਾੜਨੇ ਤੇ ਕਣਕ ਡੁੱਲ ਗਈ ਦੀ, ਮੀਂਹਾਂ ਚੁੱਗ ਗਈ। ਚਲੋ ਕੋਈ ਨਹੀਂ।
ਇੱਧਰ ਦੇਖੀਏ ਕਬੂਤਰ, ਕਬੂਤਰ ਇੱਧਰ ਤਾਂ ਕਾਇਮ ਨੇ ਸਾਰੇ। ਓਹੋ, ਆਹ ਕਿਹੜਾ ਮਰਿਆ ਪਿਆ? ਆਹ ਕਬੂਤਰੀ ਬਾਈ ਮੌਜੀ ਚਾਪ ਕਬੂਤਰੀ ਜਿਹੜੀ ਉੱਡਦੀ ਹੁੰਦੀ ਸੀ ਆਪਣੀ ਗੁਲਾਬੀ ਕੱਛ ਵਾਲੀ, ਉਹਨੂੰ ਕਿਆ ਕਹਿੰਦਾ, ਚੰਗੀ ਭਲੀ ਠੀਕ ਹੈ। ਬਾਕੀ ਠੀਕ ਨੇ ਸਾਰੇ। ਉਹ ਵੀ ਡਾਊਨ ਜਿਹਾ ਲੱਗਦਾ ਮੈਨੂੰ। ਚਲੋ ਮੈਂ ਦੇਖਦਾ, ਤੁਹਾਨੂੰ ਦਿਖਾਉਣਾ ਮੈਂ। ਆਹ ਕਬੂਤਰੀ ਹਲੇ ਮਰੀ ਨਹੀਂ ਹੈਗੀ, ਵਿਚਾਰੀ ਤੜਫਦੀ ਹੈ, ਇਹ ਜਿਉਂਦਾ ਜਿਉਂਦੀ ਹੈ। ਕਿਉਂਕਿ ਜੇ ਮੈਂ ਸਾਫ ਕਰੀ ਖੜਕਾਈ ਆ। ਆ ਦੇਖੋ, ਆ ਦੇਖੋ ਹਿੱਲਦੀ। ਚਲੋ ਕੋਈ ਨਹੀਂ, ਦਾਣੇ ਇਹਨਾਂ ਨੂੰ ਤਾਂ ਪਾ ਦੇ, ਪਾਣੀ ਪਾਉਣਾ ਰਹਿ ਗਿਆ, ਪਾਉਣੇ ਪਾਣੀ ਵੀ। ਹੁਣ ਪਾਣੀ ਵੀ ਪਾ ਦਈਏ ਇਹਨਾਂ ਨੂੰ। ਇੱਕ ਮਿੰਟ ਮੈਨੂੰ ਪਾਉਣ ਦੋ ਪਹਿਲਾਂ। ਦਾਣਾ ਪਾਣੀ ਪਾਤਾ, ਕਬੂਤਰੀ ਆਪਾਂ ਚੱਕ ਲਈ, ਕਬੂਤਰੀ ਥੱਲੇ ਲੈ ਕੇ ਚੱਲਦੇ ਹਾਂ।
ਭਾਈ ਭਿੰਡੀ ਲੈ ਲੈ, ਆਪੇ ਵਹਿੰਦੀ ਆਪ। ਲੈ ਖੜ ਜਾ, ਉਹ ਬ- ਖੜ ਜਾ ਦੋ ਮਿੰਟ ਖੜ ਜਾ ਬਾਈ, ਇਹਨੂੰ ਲੈ ਚੱਲੀਏ ਪਹਿਲਾਂ।
ਆ ਗਈ, ਆ ਗਈ ਬਸ।
ਸਾਲੀ ਬੈਠ, ਉੱਤਰ ਥੱਲੇ ਪਹਿਲਾਂ। ਇਹ ਹੁਣ ਬੈਠ ਲੈ। ਹਾਏ ਹਾਏ ਹਾਏ, ਕਰਦੀ ਕੀ ਐ ਇਹ? ਆ ਗਏ ਬਾਈ ਮੋਟਰ ਤੇ। ਭਿੰਡੀ ਨਾ ਕੁੱਤਿਆਂ ਮਗਰ ਪੈ ਜਾਂਦੀ ਹੈ, ਰਾਹ 'ਚ ਛਾਲ ਮਾਰਨੇ ਤੱਕ ਜਾਂਦੀ ਹੈ। ਮਸਾਂ ਸਾਂਭੀ ਐ ਇਹ।
ਇੱਕ ਸ਼ਿਕਾਰੀ ਆ ਬੈਠਾ।
ਆ ਜਾ। ਕਿੱਥੇ? ਆਹਾ ਹਾਂ, ਇਹਦਾ ਬੈਠੀ ਹੈ ਪੈਰੀ। ਆਵੇ ਆਓ ਪੈਰੀ, ਬੜੀ ਖਰਾਬ ਹੈ ਰੇ ਤੂੰ। ਚਲੋ ਭਾਈ ਇੱਧਰ ਜਾਨਵਰ ਦਿਖਾਈ ਅੱਜ ਤੁਹਾਨੂੰ। ਆ ਭਾਊ ਦੀ ਐਡੀਡਾਸ ਦੀ ਕਿੱਥੇ ਵੀ ਅੱਲਾ ਜਿੰਦਾ ਲਾ ਕੇ ਗਿਆ ਹੋਇਆ ਇਹ ਤਾਂ ਯਾਰ, ਜਿੰਦਾ ਲੱਗਿਆ ਹੋਇਆ। ਓ ਹੋ ਹੋ, ਉਹ ਕੀ ਹੋ ਗਿਆ ਤੁਹਾਨੂੰ? ਹਾਂ ਦੱਸੋ ਕਿਆ ਹੋ ਗਿਆ? ਬੱਚੇ ਦਿਖਾਵਾਂ ਬਾਈ ਤੁਹਾਨੂੰ, ਬੱਚੇ ਆ ਫਿਰਦੇ ਨੇ। ਲੈ ਦੇਖੋ ਕਿੱਡੇ ਕਿੱਡੇ ਹੋ ਗਏ। ਦੇਖੋ ਤਾਂ ਬੱਚੇ ਹੋ ਗਏ ਨਾ ਗੇਮ ਪੂਰੇ। ਆਹ ਦੇਖੋ ਜਾਨਵਰ, ਬੱਤਕਾਂ ਵੀ ਇੱਧਰ ਹੀ ਛੱਡੀ ਫਿਰਦਾ, ਦਿਮਾਗ ਖਰਾਬ ਹੋਇਆ ਹੋਇਆ ਇਹਦਾ। ਜਾਨਵਰ ਦੇਖੋ ਬਾਈ ਕਿਵੇਂ ਰਾਟ ਪਾ ਰਹੇ ਨੇ ਸਾਰੇ ਹੀ। ਲੈ ਉਹ ਕੋਈ ਨਹੀਂ, ਕੁਛ ਨਹੀਂ ਹੋਇਆ, ਸਾਲਿਆਂ ਨੇ ਰਾਟ ਚੱਕਤਾ। ਆਹ ਦੇਖੋ ਕਿਹੋ ਜਿਹਾ ਬਣਿਆ ਆਪਣਾ ਉਹ ਅਸੀਲ। ਆਹ ਦੇਖੋ ਅਸੀਲ ਕਿਹੋ ਜਿਹਾ ਬਣਿਆ। ਹਾਂ ਚੱਲ ਤੇ ਬੱਤਕਾਂ ਵੀ ਉਰੀ ਛੱਡੀਆਂ, ਸਾਰਾ ਕੁਝ ਉਰੀ ਛੱਡੀ ਫਿਰਦਾ ਸਾਲਾ, ਦਿਮਾਗ ਖਰਾਬ। ਹਾਂ ਪੈਰੀ ਕਬੂਤਰ ਹੁਣ ਕੱਲ ਨੂੰ ਦੇਖਾਂਗੇ ਬਾਈ ਫਿਰ। ਆ ਬੈਠਾ ਇੱਕ ਸਰਾਜੀ, ਬਾਕੀ ਤਾਂ ਪਤਾ ਨਹੀਂ। ਉਹ ਬੈਠੇ ਨੇ, ਉਹ ਦੇਖੋ। ਪੈਰੀ ਪੈਰੀ ਅੱਗੇ ਨਾਲ ਹੋ ਗਈ ਸੋਹਣੀ। ਪੈਰੀ ਦਾ ਹੋਣ ਲੱਗੀ ਤਕੜੀ। ਕੁੱਤਾ ਕਿੱਥੇ ਆ? ਕੁੱਤਾ ਦਾ ਕੁਛ ਨਹੀਂ ਯਾਰ, ਸੁਸਤ ਜਿਹੀ ਆ ਹਾਲਾ। ਹਾਂ ਪਿੰਡੀ ਦੇਖੀ ਇਹਨੂੰ ਕਰੀ ਭਿੰਡੀ ਨੂੰ ਇਹਦੇ ਨਾਲ ਕੋਲ
ਭੱਜ ਜਾਣਾ ਭਿੰਡੀ ਨੇ।
ਕਰ ਕਰ ਹੁਣ ਲੈ ਪੰਗੇ।
ਉਹ ਨੌ ਨੂੰ ਨਾ ਮਾਰੇ, ਨੌ ਲੋਟ ਨਹੀਂ ਆਉਂਦਾ ਹੈਗਾ ਭੱਜਿਆ।
ਹਾਂ ਪੈਰੀ
ਉਹ ਤਾਂ ਬੱਤਖਾਂ ਦਾ ਤਾਂ ਉੱਧਰ ਕਰਦੀਆਂ, ਇੱਧਰ ਜੀਰੀ 'ਚ ਵੜੀ ਜਾਂਦੀਆਂ ਨੇ।
ਜੀਰੀ ਤਾਂ ਬੜੀ ਜਾਨੀ ਆ ਪਰ ਲੋਟ ਨਹੀਂ ਹੈਗੀਆਂ ਯਾਰ, ਬੱਚਿਆਂ ਨੂੰ ਨਾ ਮਾਰ ਦੇਣ। ਆ ਜਾ ਹੁਣ ਬਸ ਫਿਰ, ਹੁਣ ਲੈ ਕੇ ਚੱਲਦੇ ਆ, ਕਮੈਂਟ ਕਮੈਂਟ ਬੋਲਦੇ ਆ ਘਰ ਜਾ ਕੇ।
ਠੀਕ ਹੈ।
ਆ ਬੈਠਾ ਇੱਕ ਤਾਂ ਮੁਖੀ, ਆਹ ਬੈਠੇ ਨੇ, ਕਿੱਥੇ ਗਏ ਇਹ? ਆਹ ਬੈਠੇ ਨੇ। ਕਿਆ ਕਤੂਰਾ? ਹਾਂ, ਢਿੰਡੀ ਰੱਖ ਦਿੰਦੇ ਇਹਦਾ ਨਾਮ ਪਟਕਿੰਡੀ।
ਜਮਾ ਹੀ ਹੋਈ।
ਏ ਪਟਕਿੰਡੀ ਹਟ ਜਾ। ਜਾਨਵਰ ਸਾਰੇ ਹੀ ਆ ਗਏ ਤੇ ਉਰੇ ਨੂੰ ਵੀ ਪਾਉਣਗੇ ਸਾਨੂੰ ਕੁਛ। ਹੁਣ ਨਾ ਤਾਂ ਚਾਬੀਆਂ ਰੱਖ ਕੇ ਜਾਂਦਾ, ਨਾ ਦਾਣਾ ਪਾਣੀ ਪਾ ਕੇ ਜਾਂਦਾ ਚੱਜ ਨਾਲ। ਚਲੋ ਬਾਈ ਚੱਲਦੇ ਆ, ਕਮੈਂਟ ਉਰੀ ਬੋਲ ਕੇ ਚੱਲਦੇ ਆ ਯਾਰ, ਘਰ ਫਿਰ ਬੋਲ ਨਹੀਂ ਹੁੰਦੇ ਚੱਜ ਨਾਲ। ਬੱਲੇ ਬੱਲੇ ਬਾਈ, ਬਹੁਤ ਦਿਨ ਹੋ ਗਏ ਬਲੌਗ ਪਾਏ ਨੂੰ ਹੈ। ਅੰਮ੍ਰਿਤਪਾਲ ਸਿੰਘ ਬਾਈ, ਨੂਰੀ ਬਹੁਤ ਸੋਹਣੀ, ਪਰਮਾਤਮਾ ਤੰਦਰੁਸਤੀ ਬਖਸ਼ੇ। ਹਾਂਜੀ ਹਾਂ, thank you ਵੀਰੇ। ਜੱਸਾ ਜਸਵੀਰ ਸਿੰਘ ਬਾਈ hello. Gagan Bhullar nice vlog, thank you ਵੀਰੇ। ਐਮ ਆਰ ਵੀ ਨਾਈਸ ਕਬੂਤਰ, thank you by. Sandeep Sidhu, Sagar Lawana, Sagar Lawana, Dheeraj Kumar Rehan, art Khan to ਬਾਈ ਕਬੂਤਰ ਠੀਕ ਨੇ? ਹਾਂਜੀ ਹਾਂ ਵੀਰੇ, ਠੀਕ ਨੇ ਜੀ ਕਬੂਤਰ, ਪਰ ਅੱਜ ਹੁਣ ਤਿੰਨ ਮਰ ਲਏ ਵੀਰੇ। ਹਰਸ਼ ਸਿੰਘ, ਹਰਸ਼ ਸਿੰਘ ਕਬੂਤਰ ਦੇ ਦਿਓ, ਕੋਈ ਨਹੀਂ ਵੀਰੇ। ਸੋਹੀ ਵਲੌਗਸ, ਕੀ ਹਾਲ ਹੈ ਵੀਰ? ਮੈਂ ਨਾਨੋਵਾਲ ਤੋਂ। ਵਧੀਆ ਵਧੀਆ ਵੀਰੇ। ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਸ਼ੌਂਕੀ ਮਹਿਰਾ, ਸਾਗਰ ਲਵਾਣਾ, ਧੰਨਵਾਦ ਬਈ ਇੰਨੇ ਕਮੈਂਟ ਕਰਨ ਲਈ। ਆਹ ਦੇਖੋ, ਆਹ ਭੌਂਕ ਰਿਹਾ ਹੈਗਾ ਪਿੰਡੀ, ਪਿੰਡੀ ਪਰ ਨੂੰ ਦੇਖ ਲਾ।
ਆ ਭੌਂਕਦਾ।
ਭਿੰਡੀ ਨਾਲੋਂ ਉਹ ਛੋਟਾ ਤਿੱਖਾ ਹੈ, ਛੋਟੇ ਤੋਂ ਬਾਅਦ ਭਿੰਡੀ, ਉਹ ਤੋਂ ਬਾਅਦ ਪੈਰੀ, ਇੱਕ ਦੂਜੇ ਦੇ ਖਾਣ ਨੂੰ ਪੈਂਦੇ ਨੇ ਹਨਾ। ਹਾਂ ਭਿੰਡੀ ਕਿੱਥੇ ਜਾਣਾ? ਇੱਧਰ ਇੱਧਰ ਦੇਖ ਭਿੰਡੀ। ਲੈ, ਹੁਣ ਤਾਂ ਤੁਰੇ ਆਈ ਇੱਧਰ ਨੂੰ। ਆ ਟਾਇਰ ਪਰ ਚੜਾ ਇਹਨੂੰ, ਆ ਬਣਾ ਤੇ ਟਾਇਰ ਲਾ ਤੇ ਬਾਈ ਇੱਥੇ, ਇਹ ਐਂ ਖੜ ਲੈ। ਹੁਣ ਨਹੀਂ ਖੜ ਖੜਾ, ਇਹ ਨਹੀਂ ਖੜਨਾ ਇਹਨੇ। ਚਲੋ ਬਾਈ ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਤੇ ਮੇਰਾ ਵੀਰ ਕਮੈਂਟ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ ਤੋਂ ਡੇਲੀ ਵਲੌਗ ਆਇਆ ਕਰਨਗੇ। ਮਿਲਦੇ ਆ ਅਗਲੀ ਵੀਡੀਓ 'ਚ। ਭਿੰਡੀ ਨੂੰ ਲੈ ਕੇ ਚੱਲਦੇ ਆ ਹੁਣ ਆਪਾਂ ਘਰ ਨੂੰ।